ਬਾਬੂ।
ਮੈਸੇਜ ਹੈ ਸਭ ਨੂੰ ਛੋਟਾ ਜਿਹਾ, ਠੀਕ ਆ।
Thank you ਜਾਨ, ਇਹ ਮੇਰੇ ਲਈ ਲੈ ਕੇ ਆਏ ਹੋ?
ਜੇ ਕੋਈ ਸ਼ੱਕ ਨਹੀਂ, ਕਰੀਂ ਚੈੱਕ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back in my channel. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਐਂਡ ਨਵੀਂ ਵੀਡੀਓ ਦੇ ਨਾਲ ਮੈਂ ਹਾਜ਼ਰ ਹੋ ਗਈ ਹਾਂ। ਚਲੋ ਸਟਾਰਟ ਕਰਦੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਹੈਪੀ ਰੋਜ਼ ਡੇ। ਤੇ ਤੁਹਾਨੂੰ ਪਤਾ ਹੀ ਆ, 7 ਫਰਵਰੀ ਤੋਂ ਡੇ ਸਟਾਰਟ ਹੁੰਦੇ ਆ, ਹਨਾ? ਤੇ ਅੱਜ ਆਪਾਂ ਮਨਾਵਾਂਗੇ ਜੀ ਰੋਜ਼ ਡੇ। ਤੇ ਦੀਦੀ ਨੂੰ ਦੇਣਾ।
ਆਹੋ, ਜਿਹੜੇ ਦਿਨਾਂ ਵਿੱਚ ਤੁਸੀਂ ਬੁੰਡ ਮਰਾਣੀ ਹੁੰਦੀ ਆ, ਉਹ ਦਿਨ ਤਾਂ ਤੁਹਾਨੂੰ ਚੰਗੀ ਤਰ੍ਹਾਂ ਕੱਲੇ ਕੱਲੇ ਯਾਦ ਹੁੰਦੇ, ਹਰ ਇੱਕ ਪਲ ਯਾਦ ਹੁੰਦਾ। ਜੇ ਕਿਤੇ ਤੁਹਾਨੂੰ ਪੁੱਛ ਲਏ ਵੀ ਆਹ ਦਿਨ ਕਿਹੜਾ ਵਾ, ਚੰਗਾ ਦਿਨ ਕਿਹੜਾ ਵਾ, ਇੰਟਰਨੈਸ਼ਨਲ ਦਿਨ ਕਿਹੜਾ, ਉਹ ਤਾਂ ਤੁਹਾਨੂੰ ਪਤਾ ਨਹੀਂ ਹੁੰਦਾ।
ਕਿੱਦਾਂ ਲੱਗਿਆ? ਜਾਂ ਤਾਂ ਮੈਂ ਸੂਟ 'ਚ ਦੱਸਦੀ ਹਾਂ ਨਾ। ਤੇ ਬਾਕੀ ਹੁਣ ਆਪਾਂ
ਕਾਲੋ, ਅੱਗੇ ਕਿਹੜਾ ਤੂੰ ਧੋਤੀ ਕੁੜਤਾ ਪਾਇਆ ਹੁੰਦਾ ਵਾ? ਕਿਵੇਂ ਦੀਆਂ ਗੱਲਾਂ ਕਰਦੀ ਆ, ਜਮਾਂ ਫੁੱਦੂਆਂ ਵਰਗੀਆਂ। ਤੇਰੀ ਸ਼ਕਲ ਵੀ ਉਵੇਂ ਦੀ, ਤੇਰੀ ਅਕਲ ਵੀ ਉਵੇਂ ਦੀ।
ਲਓ ਜੀ, ਹੁਣ ਆਪਾਂ ਦੀਪ ਦੀ ਵੇਟ ਕਰ ਰਹੇ ਹਾਂ ਤੇ ਦੀਪ ਵਰਗੇ ਆ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਜੀ?
ਹਾਂਜੀ, ਕਿੰਨੇ ਦਿਨਾਂ ਬਾਅਦ।
ਹੈਪੀ ਰੋਜ਼ ਡੇ ਜੀ ਸਾਰਿਆਂ ਨੂੰ।
ਤੇ ਮੈਨੂੰ ਤਾਂ ਵਿਸ਼ ਕੀਤਾ ਨਹੀਂ।
ਸਾਰਿਆਂ ਨੂੰ ਕਰਤਾ ਸਾਰਾ ਜੀ ਤੁਸੀਂ।
Thank you ਜਾਨ, ਇਹ ਮੇਰੇ ਲਈ ਲੈ ਕੇ ਆਏ ਹੋ?
ਜਾਨ, ਇਹ ਕਿੱਥੋਂ ਦੇ ਸੰਸਕਾਰ ਨੇ? ਪਹਿਲਾਂ ਤਾਂ ਮੈਨੂੰ ਇਹ ਦੱਸੋ, ਤੁਹਾਡੀ ਇਹ ਜਿਹੜੀ ਭੈਣ ਆ, ਇਹਦੇ ਸਹੁਰੇ ਸੂਰੇ ਦੇ ਘਰ 'ਚ ਕੋਈ ਬਜ਼ੁਰਗ ਹੈ ਨਹੀਂ, ਜਿਨ੍ਹਾਂ ਦੇ ਸਾਹਮਣੇ ਤੁਸੀਂ ਲੁੱਚ ਕਲੀਚੀਆਂ ਕਰਦੇ ਫਿਰਦੇ ਹੋ? ਸ਼ਰਮ ਨਾਮ ਦੀ ਕੋਈ ਚੀਜ਼ ਹੈ ਨਹੀਂ? ਅਖੇ ਜਾਨ, ਚਾਰ ਬੰਦਿਆਂ ਦੇ ਵਿੱਚ ਕੀ ਇੱਜ਼ਤ ਰਹਿ ਜਾਏਗੀ ਕਾਲੋ ਤੇਰੀ? ਅੱਗੇ ਤੇਰੀ ਘੱਟ ਆ।
ਕਿੱਥੇ ਵੀਰੇ?
ਬਰਨਾਲੇ ਪਹੁੰਚ ਗਏ ਬਈ।
ਅੱਛਾ, ਬਰਨਾਲੇ ਪਹੁੰਚ ਗਏ। ਓਕੇ। ਲੈ ਮਿੱਤਰੋ, ਆਪਾਂ ਹੁਣ ਬਰਨਾਲੇ ਪਹੁੰਚ ਗਏ ਤੇ ਬਸ ਜ਼ਿਆਦਾ ਨਹੀਂ, 3.5, 4 ਘੰਟੇ ਦਾ ਅੱਗੇ ਰਸਤਾ ਰਹਿ ਗਿਆ ਲੱਗਦਾ ਇੱਥੇ ਤੱਕ।
ਪਹਿਲਾਂ ਤਾਂ ਇਹ ਦੱਸ ਚੋਪਿਆ, ਬਾਰ-ਬਾਰ ਠੋਡੀ ਤੇ ਹੱਥ ਮਾਰ ਕੇ ਕੀ ਕਰਦਾ ਪਿਆ ਵਾ? 20 ਸਕਿੰਟ ਦੀ ਵੀਡੀਓ, ਉਹਦੇ ਵਿੱਚ ਦੋ ਵਾਰ ਹੱਥ ਮਾਰਦਾ, ਕੀ ਲੱਭਦਾ ਵਾ? ਦਾੜ੍ਹੀ? ਦਾੜ੍ਹੀ ਤਾਂ ਹੈ ਨਹੀਂ। ਹੱਥ ਤਾਂ ਤੂੰ ਐਂ ਮਾਰਦਾ ਜਿਵੇਂ ਪਤਾ ਨਹੀਂ ਕਿੰਨੀਆਂ ਕੁ ਗੁੰਝਲਾਂ ਪੈ ਚੱਲੀਆਂ ਦਾੜ੍ਹੀ 'ਚ। ਬੜਾ ਮੈਂ ਤੇਰੇ। ਉਹ ਡੰਗਰਾ, ਗਾਰਡ ਤੇਰਾ ਸਵਾਹ ਦਾ ਵਾ। ਆਪ ਤਾਂ ਤੈਨੂੰ ਲੋਕਾਂ ਦੀਆਂ ਗੋਦੀਆਂ 'ਚ ਬਹਿਣ ਦੇਣ ਡਿਆ ਵਾ। ਆਪ ਚੌੜਾ ਹੋ ਕੇ ਮੂਹਰੇ ਬੈਠਾ ਤੇ ਤੈਨੂੰ ਗੋਦੀਆਂ 'ਚ ਬਿਠਾਇਆ ਲੋਕਾਂ ਦੀਆਂ। ਲੋਕੀ ਭਾਵੇਂ ਊਂ ਹੀ ਤੇਰੀਆਂ ਗਲਤ ਫੀਲਿੰਗਾਂ ਚੱਕੀ ਜਾਣ। ਸ਼ਰਮ ਨਾਮ ਦੀ ਚੀਜ਼ ਹੀ ਨਹੀਂ। ਆਖੇ ਗਾਰਡ ਆ ਮੇਰਾ, ਕਰਦਾ ਸਿਕਿਉਰਿਟੀ ਤੇਰੀ।
Come on, please. Are you kidding? ਤੁਸੀਂ ਬੱਚੇ ਹੋ?
ਹਾਂਜੀ, ਬੱਚੇ ਨੂੰ ਭੂਖ ਲੱਗੀ ਏ। ਥੋੜਾ ਟਾਈਮ ਵੇਟ ਕਰ ਲਓ, ਚੰਦਾ ਮਾਮਾ ਆਂਦਾ ਹੈ।
ਉਹ ਤੁਹਾਡੀ ਉਹ ਭੈਣ ਦੀ, ਐਡੇ ਵੱਡੇ ਜਵਾਕ ਮੈਂ ਪਹਿਲੀ ਵਾਰ ਦੇਖੇ, ਬੱਚਿਆਂ ਨੂੰ ਭੁੱਖ ਲੱਗੀ ਆ। ਆਖੇ ਨਾਲੇ ਉਸੇ ਕਰਵਾ ਚੌਥ ਵਾਲੇ ਦਿਨ ਹੀ ਪੈਂਟ ਕੋਟ ਪਾਈ ਫਿਰਦਾ, ਪਤਾ ਨਹੀਂ ਕਿਹੜਾ ਸ਼ਗਨ ਲੱਗਣਾ ਇਹਨੂੰ ਜਾਂ ਕਿਹੜਾ ਇਹਦਾ ਦੂਜਾ ਵਿਆਹ ਹੋਣਾ। ਨਾਲੇ ਉਹਨੂੰ ਵੀ ਲਹਿੰਗਾ ਪਵਾਈ ਫਿਰਦਾ ਵਾ। ਚਲ ਉਹਨੂੰ ਤਾਂ ਮੰਨਿਆ ਨਵਾਂ ਨਵਾਂ ਚਾਅ ਚੜ੍ਹਿਆ, ਤੈਨੂੰ ਕਿਹੜਾ ਚਾਅ ਚੜ੍ਹਿਆ? ਤੇਰੀ ਕਿਹੜਾ ਬੁੰਡ 'ਚ ਕੀੜੇ ਅੜੇ ਆ?
ਫੁੱਲਾਂ ਤੋਂ ਵੀ ਸੋਹਣੀ ਏ ਨੀ ਤੇਰੇ ਵਾਸਤੇ, ਅੱਖਾਂ ਖੋਲ ਤੇਰੇ ਸਾਹਮਣੇ ਫੁੱਲ ਆ ਗਿਆ।
ਫਿਲਟਰ ਨਾਲ ਸੋਹਣੀ ਬਣੀ ਹੋਈ ਵਾਸਤੇ ਕੂਸੇ ਵਰਗਾ ਬੰਦਾ ਫੁੱਲ ਲੈ ਕੇ ਆ ਗਿਆ, ਉਹ ਵੀ ਗਲੀ 'ਚ ਤੋੜ ਕੇ। ਜੇ ਬੰਦੇ ਫੜ ਲੈਂਦੇ ਤਾਂ ਪਿੱਛੇ ਕੁੱਤੇ ਪਾ ਦਿੰਦੇ ਤੇ ਇਹਦੇ ਚਿੱਤੜ ਵੱਢ ਵੱਢ ਲਾਲ ਕਰ ਦਿੰਦੇ।
Yes boss.
ਸੋ ਆਪਾਂ ਹੁਣ room tour, home tour, Nanaksar and love story vlog ਲੈ ਕੇ ਆਵਾਂਗੇ।
ਆਵਾਂਗੇ ਜੀ, ਆਵਾਂਗੇ।
ਆਹੋ ਆਹੋ, ਲਿਆਓ ਲਵ ਸਟੋਰੀਆਂ ਵੀ। ਅੱਗੇ ਕੁੱਤੇ ਖਾਣੀ ਘੱਟ ਹੋ ਰਹੀ ਆ, ਝੰਡੇ ਝੂਲਦੇ ਤੁਹਾਡੇ, ਤੁਹਾਨੂੰ ਤਾਂ ਛਿੱਤਰਾਂ ਦੀ ਕਮੀ ਆ।
ਚੋਰੀ ਕੱਢਣ ਲੱਗਾ ਹੈਂ? ਕੱਲਾ ਕੱਲਾ ਖਾਏਗਾ? ਉਹ ਫੇਰ ਲਕੋ ਲੈ, ਕੋਈ ਮੰਗਣ ਲੱਗ ਹੈਂ? ਨਹੀਂ ਮੰਗਦਾ ਕੋਈ, ਖਾ ਲੈ ਖਾ ਲੈ। ਹੈਂ? ਮਤਲਬ ਚੋਰੀ ਚੋਰੀ। ਠੀਕ ਹੈ। ਹੁਣ ਖਾਏਂਗੇ ਵੀ, ਖਵਾਏਂਗੇ ਵੀ। ਲੈ ਮਿੱਤਰੋ, ਤੁਸੀਂ ਦੇਖ ਸਕਦੇ ਆ। ਠੀਕ ਹੈ, ਉੱਥੇ ਜਾਣਾ। ਓਏ, ਤੇਰੇ ਚਿਪਸ ਨਹੀਂ ਖਤਮ ਹੋਏ? ਹੂੰ।
ਇਹੋ ਜਿਹੇ ਗੰਦੇ ਤੇ ਘੂਸੇ ਬੰਦੇ ਨਾ ਬਹੁਤ ਗੰਦੇ ਹੁੰਦੇ ਨੇ, ਜਿਹੜਾ ਨਾ ਆਪਣੀ ਜਨਾਨੀ ਦੇ ਚਿੱਤੜਾਂ 'ਚ ਫੋਨ ਵਾੜੀ ਰੱਖਦੇ ਨੇ। ਜਨਾਨੀ ਦੇ ਸਿਰੋਂ ਵਿਊ ਖਾਣੇ ਹੁੰਦੇ ਨੇ ਨਾ, ਤਾਂ ਕਰਕੇ ਇਹਨਾਂ ਦਾ ਬਸ ਚੱਲੇ ਨਾ, ਜੇ ਜਨਾਨੀ ਟੋਇਲਟ 'ਚ ਵੀ ਗਈ ਹੋਏ, ਉਹਦੇ ਵੀ ਚਿੱਤੜ ਦਿਖਾਉਣ ਚੱਲ ਜੇ, ਮੇਰਾ ਬਾਬੂ ਐਸੇ ਪੋਟੀ ਕਰ ਰਹਾ ਹੈ।
ਮੈਂ ਚਾਰ ਕੁ ਵਾਲ ਖੜੇ ਕਰ ਲੈਂਦਾ ਬਸ, ਬਾਕੀ ਚਾਰ ਕੁ ਥੱਲੇ। ਇਦਾਂ ਲੁੱਕ ਸਹੀ ਆ।
ਹੋਰ ਤੇਰੇ ਪੱਲੇ ਹੈ ਵੀ ਕੀ ਆ? ਕੇਲੇ ਦੇ ਛਿੱਲੇ ਹੋਏ ਛਿੱਕੜ। ਜਿਹੋ ਜਿਹਾ ਤੂੰ, ਉਹੋ ਜਿਹੀ ਤੇਰੀ ਘਰ ਵਾਲੀ। ਇਹ ਤਾਂ ਰੱਬ ਨੇ ਸੰਜੋਗ ਮਿਲਾ ਤੇ ਕੀ ਗੰਦ।
ਵਲੌਗ ਦੇ ਨਾਲ ਇੱਦਾਂ ਬਣੇ ਰਹੀਓ। ਸੋ ਮੈਂ ਤੁਹਾਨੂੰ ਵਨ ਬਾਏ ਵਨ ਆਪਣੇ ਫੇਸ ਤੇ ਮੇਕਅਪ ਅਪਲਾਈ ਕਰਕੇ ਦਿਖਾਊਂਗਾ, ਜੋ ਕਿ ਮੈਂ ਡੇਲੀ ਹੀ ਵੀਡੀਓ।
ਇਹ ਪਾਗਲ ਜਨਾਨੀ, ਤੇਰਾ ਹੈ ਕੀ ਹੈ? ਜੈਂਡਰ ਕੀ ਹੈ, ਦੱਸ ਤੂੰ ਭਲਾ? ਕਰਕੇ ਦਿਖਾਊਂਗਾ। ਜ਼ਿਆਦਾ ਨਹੀਂ ਨਿਆਣੇ ਬਣਦੇ ਤੁਸੀਂ। ਜੇ ਕੱਲ੍ਹ ਨੂੰ ਤੁਹਾਡੇ ਜਵਾਕ ਹੋ ਗਏ, ਉਹਦੇ ਸਾਹਮਣੇ ਵੀ ਐਵੇਂ ਕਰੋਗੇ, ਫਿਰ ਤੁਹਾਡੇ 'ਚ ਤੇ ਉਹਦੇ 'ਚ ਫਰਕ ਕੀ ਰਹਿ ਜਾਊਗਾ? ਫੜ ਮੈਂ ਤੁਹਾਡੇ।
ਨਾਲ ਤੇ ਉਹ ਨਾ ਆਪਣੀ ਸਕਿਨ 'ਚ ਅਬਜ਼ੌਰਬ ਕਰਵਾ ਦੇਣਾ ਹੈ, ਠੀਕ ਹੈ। ਸੋ ਮੈਂ ਤੁਹਾਨੂੰ ਲਾ ਕੇ ਦਿਖਾ ਦੂੰ। ਦੇਖੋ, ਟੈਪ ਟੈਪ ਕਰਕੇ ਨੋਜ਼ ਤੇ ਵੀ ਸੇਮ ਐਂਡ ਇੱਧਰ ਵੀ।
ਹਾਂ ਹਾਂ, ਲੱਗ ਰਹੀ ਆ ਡਿੱਟੋ ਉਹਦੇ ਵਰਗੀ, ਬਾਂਦਰ ਦੀ ਬੁੰਡ ਵਰਗੀ। ਕਾਲੀ ਜਿਹੀ ਬੂਥੀ ਉੱਤੇ ਪੇਂਟ ਫੇਰ ਲਿਆ, ਉੱਤੇ ਲਾਲਾ ਲਾਲਾ ਲਾ ਲਾ ਲਿਆ, ਬਸ ਬਣ ਗਈ ਉਹੋ ਜਿਹੀ ਬਾਂਦਰ ਦੀ ਬੁੰਡ ਵਰਗੀ।
ਹੈਂ, ਗੱਡੀ ਜਾਣੀ 100 120, ਫੇਰ ਕੀ ਕਰਨਗੇ ਜੀ? ਕਿਉਂ ਬਈ? ਬਸ ਕੈਮਰੇ 'ਚ ਮੈਂ।
ਖਾ ਕੇ 36 ਕੁ ਪ੍ਰਕਾਰ ਦੇ ਨਸ਼ੇ ਤੁਸੀਂ, ਗੋਲੀਆਂ ਡੱਫ ਕੇ ਮਾਰਨੀ ਆ ਗੱਡੀ ਕਿਸੇ ਵਿੱਚ ਜੀ। ਫਿਰ ਤੁਸੀਂ ਕਹਿ ਦੇਣਾ ਵੀ ਜੀ ਇਹ ਤਾਂ ਰੱਬ ਨੇ ਸਾਡੇ ਨਾਲ ਮਾੜਾ ਕਰਤਾ। ਪਿੱਛੇ ਟੱਬਰ ਬੈਠਾ, ਨਿਆਣਾ ਬੈਠਾ ਤੇਰਾ। ਫਿਰ ਸ਼ਰਮ ਨਾਮ ਦੀ ਚੀਜ਼ ਹੀ ਨਹੀਂ ਤੁਹਾਡੇ ਵਿੱਚ, ਅਕਲ ਨਾਮ ਦੀ ਹੈ ਹੀ ਨਹੀਂ। ਅਕਲ ਕਿੱਥੇ ਆ? ਹੱਥ ਮਾਰ ਲਓ ਉਹਨੂੰ।
ਕਿ ਉਹਨੂੰ ਸ਼ੋਅ ਪੀਸ 'ਚ ਜੜਾ ਕੇ ਰੱਖਣਾ ਵਾ?
ਵਨ ਆਪਾਂ ਮੈਂ ਹਜੇ ਸ਼ਾਰਟ ਵੀਡੀਓ ਵੀ ਵਗੈਰਾ ਨਹੀਂ ਬਣਾ ਸਕੀ ਕਿਉਂਕਿ ਮੇਰੇ ਕੋਲ
ਕੀ ਕਰਦੀ ਆ ਤੂੰ ਵਿਹਲੀ? ਚਰਖਾ ਕੱਤਦੀ ਆ, ਕੁੱਤਿਆਂ ਨੂੰ ਕੱਛੇ ਪਾਉਣ ਦਾ ਕੰਮ ਕਰਦੀ ਆ? ਉਹੀ ਵੈਸੇ ਤੈਨੂੰ ਸੂਟ ਕਰਦਾ ਵਾ। ਰੀਲਾਂ ਪਾ ਕੇ ਤਾਂ ਤੂੰ ਗੰਦ ਹੀ ਪਾਉਣਾ ਹੁੰਦਾ ਵਾ, ਘੂਸਿਆਂ ਵਾਲੀਆਂ ਹਰਕਤਾਂ ਹੀ ਕਰਨੀਆਂ ਹੁੰਦੀਆਂ ਨੇ ਤੇ ਆਪਣੇ ਮਾਂ ਪਿਓ ਦਾ ਨਾਮ ਜਲੀਲ ਹੀ ਕਰਨਾ ਹੁੰਦਾ ਵਾ। ਸੋ ਤੁਸੀਂ ਕੁੱਤਿਆਂ ਨੂੰ ਕੱਛੇ ਪਾਉਣ ਦਾ ਹੀ ਕੰਮ ਕਰ ਲਓ, ਉਹ ਤੁਹਾਨੂੰ ਜ਼ਿਆਦਾ ਸੂਟ ਕਰੇਗਾ।
ਹੈਪੀ ਚਾਕਲੇਟ ਡੇ ਬਾਬੂ।
ਫਿੱਟੇ ਮੂੰਹ ਤੁਹਾਡੇ ਗੰਦੇ ਆਂਡਿਓ, ਆਹੀ ਹਰਕਤਾਂ ਕਰਨ ਜੋਗੇ ਤੁਸੀਂ ਕੈਮਰੇ ਦੇ ਮੂਹਰੇ। ਹੋਰ ਤੁਹਾਡੇ ਪੱਲੇ ਹੈ ਵੀ ਕੀ ਆ? ਆ ਗੰਦੀਆਂ ਹਰਕਤਾਂ ਹੀ ਕਰਨੀਆਂ ਹੁੰਦੀਆਂ ਤਾਂ।
ਸੌਣ ਦੀ ਆਦਤ ਪੈ ਗਈ ਸੀ, ਨਾਮ ਤੇਰੇ ਤੇ ਗੀਤ ਬਣਾ ਕੇ ਗਾਉਣ ਦੀ ਆਦਤ ਪੈ ਗਈ ਸੀ। ਰੋਜ਼ ਤੇਰੇ ਨਾਲ ਗੱਲਾਂ ਕਰਕੇ ਸੌਣ ਦੀ ਆਦਤ।
ਓਹੋ ਸੁੰਡਲ ਜਨਾਨੀਏ, ਐਵੇਂ ਕੈਮਰੇ ਦੇ ਮੂਹਰੇ ਕਿੱਸਾਂ ਨਹੀਂ ਕਰੀਦੀਆਂ ਡੰਗਰੋ, ਤੁਹਾਨੂੰ ਕਿੰਨੀ ਵਾਰ ਸਮਝਾਇਆ ਵਾ। ਇੰਨੀ ਅੱਗ ਲੱਗੀ ਸੀ ਤੇ ਕਮਰੇ 'ਚ ਜਾ ਕੇ ਸਰਵਿਸ ਕਰਵਾ ਲੈਂਦੀ, ਸਰਵਿਸ ਦੀ ਕਮੀ ਸੀ, ਕਰ ਦਿੰਦਾ ਤੇਰੀ ਸਰਵਿਸ। ਤੁਹਾਡੇ ਘਰ 'ਚ ਕਮਰੇ ਕੁਮਰੇ ਹੈ ਨਹੀਂ ਕਿ ਤੁਹਾਡੇ ਘਰ ਦੇ ਹੀ ਨਹੀਂ ਵੇਖਦੇ videos?
Come on, please. Are you kidding? ਤੁਸੀਂ ਬੱਚੇ ਹੋ?
ਹਾਂਜੀ, ਅੱਜ ਹੈਗਾ ਪ੍ਰੋਮਿਸ ਡੇ ਤੇ ਹਾਂਜੀ ਦੱਸੋ ਕੀ ਪ੍ਰੋਮਿਸ ਕਰਨਾ ਸੀ ਫਿਰ?
ਤੁਸੀਂ ਦੱਸੋ, ਮੈਨੂੰ ਪ੍ਰੋਮਿਸ ਕਰੋ ਇੱਕ ਕਿ ਤੁਸੀਂ ਕਿਸੇ ਕੁੜੀ ਵੱਲ ਨਹੀਂ ਦੇਖੋਗੇ, ਸਾਰਿਆਂ ਨੂੰ ਭੈਣ ਮੰਨੋਗੇ ਮੇਰੇ ਤੋਂ ਇਲਾਵਾ।
ਦੱਸੋ ਫਿਰ। ਅੱਛਾ, ਜ਼ਿਆਦਾ ਨਹੀਂ ਹੋ ਗਿਆ?
ਹਾਂਜੀ।
ਕਾਲੋ ਫਿਕਰ ਨਾ ਕਰ, ਜਲਦੀ ਹੀ ਤੇਰੇ ਡਿਵੋਰਸ ਦੀ, ਮਤਲਬ ਕਿ ਤੇਰੀ ਬ੍ਰੇਕਅਪ ਦੀ ਵੀਡੀਓ ਰਿਲੀਜ਼ ਹੋਣ ਵਾਲੀ ਹੋਈ ਆ, because ਇਹਨੂੰ ਫੇਮ ਚਾਹੀਦਾ ਸੀ, ਉਹਨੇ ਲੈ ਕੇ ਤੇਰੇ ਲੱਤ ਮਾਰਨੀ ਆ, ਕਿਉਂਕਿ ਜ਼ਿਆਦਾਤਰ ਚੀਨੀ ਨੂੰ ਕੀੜਾ ਚਿੰਬੜਿਆ ਸੋਹਣਾ ਨਹੀਂ ਲੱਗਦਾ, ਤਾਂ। ਹਾਂਜੀ ਫਿਰ YouTube ਵਾਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਜੇ ਵਧੀਆ ਲੱਗੀ ਹੋਏ ਤਾਂ ਲਾਈਕ ਕਰ ਦਿਓ। ਮਿਲਦੇ ਹਾਂ ਹੁਣ ਕਿਸੇ ਨਿਊ ਵੀਡੀਓ ਦੇ ਵਿੱਚ। ਜੇ ਕੋਈ ਕਮੀ ਪੇਸ਼ੀ ਹੋਏ ਤਾਂ ਤਾਂ ਵੀ ਜ਼ਰੂਰ ਦੱਸ ਦਿਓ। Okay, bye.